ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਦੋਸਤੋ, ਸਵਾਗਤ ਹੈ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਸਾਡੇ YouTube channel ਤੇ। ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਏ ਹਾਂ, ਬਹੁਤ ਸੋਹਣਾ ਟੌਪਿਕ ਆ। ਟੌਪਿਕ ਚੰਗਾ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ ਜੀ, ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੇ ਜ਼ਿੰਦਗੀ 'ਚ ਖੁਸ਼ ਰਹਿਣਾ ਹਨਾ, ਤਾਂ ਉਹਦਾ ਇੱਕ ਬਹੁਤ ਵੱਡਾ ਫਾਰਮੂਲਾ ਹੈ। ਜੇ ਇਹਨੂੰ ਆਪਣੀ ਜ਼ਿੰਦਗੀ 'ਚ ਤੁਸੀਂ ਅਪਣਾ ਲਓ ਹਨਾ, ਅਪਲਾਈ ਕਰ ਲਓ ਇਸ ਫਾਰਮੂਲੇ ਨੂੰ, ਤਾਂ ਤੁਸੀਂ ਜ਼ਿੰਦਗੀ 'ਚ ਬਹੁਤ ਖੁਸ਼ ਰਹੋਗੇ। ਉਹ ਫਾਰਮੂਲਾ ਜੀ ਇਕੱਲੇ ਰਹਿਣ ਦਾ, ਵੀ ਇਕੱਲੇ ਰਹਿਣਾ ਸਿੱਖੋ ਹਨਾ। ਹੁਣ ਕਈ ਲੋਕ ਜਿਹੜੇ ਵੀਡੀਓ ਦੇਖ ਰਹੇ ਹੋਣਗੇ, ਉਹ ਕਹਿਣਗੇ ਜੀ ਦੱਸ, ਇਕੱਲੇ ਰਹਿਣ ਨਾਲ ਵੀ ਬੰਦਾ ਕੀ ਖੁਸ਼ ਰਹਿ ਸਕਦਾ ਆ? ਸੋ ਦੋਸਤੋ, ਇੱਥੇ ਇਕੱਲੇ ਰਹਿਣ ਦਾ ਮਤਲਬ ਇਹ ਨਹੀਂ ਵੀ ਆਪਣੀ ਫੈਮਿਲੀ ਨਾਲੋਂ ਅਲੱਗ ਹੋ ਜਾਓ ਜਾਂ ਹਨਾ ਇਕੱਲੇ ਕਿਤੇ ਜਾ ਕੇ ਰਹਿਣ ਲੱਗ ਜਾਓ, ਨਹੀਂ, ਇਹ ਚੀਜ਼ ਨਹੀਂ ਹੈਗੀ। ਇੱਥੇ ਕਹਿਣ ਦਾ ਮਤਲਬ ਵੀ ਇਹ ਨਾ ਸੋਚੋ ਵੀ ਤੁਸੀਂ ਇਕੱਲੇ ਕੁਝ ਨਹੀਂ ਕਰ ਸਕਦੇ ਹਨਾ। ਕਈ ਵਾਰ ਕੀ ਹੁੰਦਾ, ਅਸੀਂ ਕੋਈ ਕੰਮ ਕਰਨਾ ਹੁੰਦਾ ਸੀ ਨਾ, ਕਿਸੇ ਨੂੰ ਫੋਨ ਕਰਦੇ ਹਾਂ, ਅਸੀਂ ਕਿਸੇ ਤੇ ਡਿਪੈਂਡ ਹੋ ਜਾਂਦੇ ਹਾਂ। ਮੰਨ ਲਓ ਮੈਂ ਆ ਹਨਾ, ਮੈਂ ਕਿਸੇ ਤੇ ਡਿਪੈਂਡ ਹੋ ਗਿਆ ਹਨਾ, ਮੈਂ ਹਰੇਕ ਕੰਮ ਲਈ ਉਹਨੂੰ ਫੋਨ, ਆਪਣੇ ਫਰੈਂਡ ਸਰਕਲ ਦੇ ਵਿੱਚ ਮੈਂ ਉਹਨੂੰ ਫੋਨ ਮਾਰ ਦਿੰਦਾ ਵੀ ਯਾਰ ਉਹ ਕੰਮ ਜਾ ਕੇ ਆਉਣਾ ਜਾਂ ਆਪਾਂ ਚੱਲੀਏ ਹਨਾ। ਯਾਨੀ ਕਿ ਇਦਾਂ ਹੋ ਜਾਂਦਾ ਵੀ ਅਸੀਂ ਉੱਤੇ ਨਿਰਭਰ ਹੋ ਜਾਂਦੇ ਹਾਂ ਵੀ ਜੇ ਉਹ ਆਊਗਾ ਤਾਂ ਹੀ ਅਸੀਂ ਜਾਵਾਂਗੇ ਹਨਾ। ਇਹ ਚੀਜ਼ ਸਾਡਾ ਬਹੁਤ ਵੱਡਾ ਨੁਕਸਾਨ ਕਰ ਸਕਦੀ ਹੈ ਕਿਤੇ ਨਾ ਕਿਤੇ, ਕਿਉਂਕਿ ਇਹ ਕਈ ਵਾਰ ਜੇ ਮੰਨ ਲਓ ਉਹ ਪਰਸਨ ਨਹੀਂ ਅਵੇਲੇਬਲ ਹੁੰਦਾ ਤਾਂ ਅਸੀਂ ਉਹ ਕੰਮ ਡਿਲੇ ਕਰ ਦਿੰਦੇ ਹਾਂ ਹਨਾ। ਸੋ ਪਹਿਲਾ ਤਾਂ ਨੁਕਸਾਨ ਇਹੀ ਆ ਹਨਾ ਵੀ ਜੇ ਤੁਸੀਂ ਇਕੱਲੇ ਨਹੀਂ ਕੰਮ ਕਰ ਸਕਦੇ ਤਾਂ ਹਨਾ ਤੁਸੀਂ ਕਿਸੇ ਡਿਪੈਂਡ ਹੋ ਜਾਂਦੇ ਤਾਂ ਉਹ ਕੰਮ ਤੁਹਾਡਾ ਪਿੱਛੇ ਪੈ ਜਾਂਦਾ ਤੇ ਉਹ ਚੀਜ਼ ਲੇਟ ਹੋ ਜਾਂਦੀ ਹੈ, ਠੀਕ ਹੈ ਜੀ। ਇਹ ਸਭ ਤੋਂ ਵੱਡਾ ਨੁਕਸਾਨ ਆ। ਦੂਜੇ ਨੰਬਰ ਤੇ ਇਕੱਲੇ ਰਹਿਣ ਵਾਸਤੇ ਇਸ ਲਈ ਕਹਿੰਦਾ ਵੀ ਮੈਂ, ਇਕੱਲੇ ਰਹਿਣ ਦਾ ਮਤਲਬ ਇਹ ਆ ਵੀ ਆਪਣੀ ਜਿਹੜੀ ਸੋਚ ਆ, ਤੁਹਾਡੀ ਸੋਚ ਆ, ਉਹਨੂੰ ਇਹ ਬਣਾਓ ਵੀ ਦੋ ਤਰ੍ਹਾਂ ਦੇ ਲੋਕ ਹੁੰਦੇ। ਇੱਕ ਤਾਂ ਸੋਚਦੇ ਆ ਯਾਰ ਮੈਂ ਇਕੱਲਾ ਕੁਝ ਨਹੀਂ ਕਰ ਸਕਦਾ ਹਨਾ। ਇੱਕ ਉਹ ਹੁੰਦੇ ਨੇ ਲੋਕ ਜਿਹੜੇ ਸੋਚਦੇ ਆ ਯਾਰ ਮੈਂ ਇਕੱਲਾ ਬਹੁਤ ਕੁਝ ਕਰ ਸਕਦਾ, ਠੀਕ ਆ, ਮੈਂ ਇਕੱਲਾ ਹੀ ਕਾਫੀ ਹਾਂ। ਸੋ ਆਪਣੀ ਸੋਚ ਵੀ ਇਹ ਬਣਾਓ ਕਿ ਯਾਰ ਵੀ ਹਾਂ, ਮੈਂ ਇਕੱਲਾ ਬਹੁਤ ਕੁਝ ਕਰ ਸਕਦਾ, ਮੇਰੇ 'ਚ ਕੈਪੇਬਿਲਿਟੀ ਹੈਗੀ ਵੀ ਆਹ ਵਾਲੀ ਚੀਜ਼ ਕਰਨ ਦੀ, ਮੈਂ ਇਕੱਲਾ ਕਰ ਸਕਦਾ ਕਿਸੇ ਦੀ ਹੈਲਪ ਤੋਂ ਬਿਨਾਂ ਵੀ। ਹਾਂ, ਜਿਹੜੀ ਚੀਜ਼ਾਂ 'ਚ ਲੋੜ ਪੈਂਦੀ ਆਪਾਂ ਕਿਸੇ ਦੀ ਹੈਲਪ ਲੈਂਦੇ ਹਾਂ, ਚੰਗੀ ਗੱਲ ਆ, ਬਟ ਕੋਸ਼ਿਸ਼ ਕਰੋ ਵੀ ਜ਼ਿਆਦਾ ਤੋਂ ਜ਼ਿਆਦਾ ਜੋ ਵੀ ਤੁਸੀਂ ਕੰਮ ਕਰਨਾ, ਕੋਸ਼ਿਸ਼ ਕਰੋ ਵੀ ਇਕੱਲੇ ਕਰੋ ਹਨਾ। ਤੇ ਇਹ ਨਾ ਸੋਚੋ ਵੀ ਕਿਸੇ ਤੇ ਡਿਪੈਂਡ ਹੋ ਜਾਓ, ਇੰਨੇ ਡਿਪੈਂਡ ਹੋ ਜਾਓ ਵੀ ਤੁਸੀਂ ਉਹ ਕੰਮ ਨੂੰ ਹੀ ਭੁੱਲ ਜਾਓ ਹਨਾ, ਵੀ ਉਹ ਕੰਮ ਨੂੰ ਡਿਲੇ ਤੇ ਡਿਲੇ ਕਰੀ ਜਾਓ ਤੇ ਤੁਹਾਡਾ ਨੁਕਸਾਨ ਹੋਵੇ ਹਨਾ। ਉਹਨਾਂ ਸਮੇਂ ਦਾ ਵੀ ਨੁਕਸਾਨ ਆ, ਪੈਸੇ ਦਾ ਵੀ ਨੁਕਸਾਨ ਆ। ਸੋ ਇਕੱਲੇ ਰਹਿਣ ਦਾ ਮਤਲਬ ਕਹਿਣ ਦਾ ਇਹ ਸੀਗਾ ਵੀ ਇਕੱਲੇ ਰਹਿਣਾ ਤਾਂ ਇਹ ਚੀਜ਼ਾਂ ਨੂੰ ਫਾਲੋ ਕਰੋ ਵੀ ਕਦੇ ਵੀ ਇਹ ਨਾ ਸੋਚੋ ਵੀ ਮੇਰੇ ਤੋਂ ਕੁਝ ਨਹੀਂ ਹੋਣਾ ਇਕੱਲੇ ਰਹਿ ਕੇ ਹਨਾ, ਵੀ ਮੈਂ ਇਕੱਲਾ ਵੀ ਬਹੁਤ ਕੁਝ ਕਰ ਸਕਦਾ ਹਨਾ। ਸੋ ਇਹ ਸੋਚ ਬਣਾਓ ਤਾਂ ਫਿਰ ਦੇਖੋ ਜ਼ਿੰਦਗੀ ਕਿੰਨੀ ਵਧੀਆ ਲੰਘਦੀ ਹੈ। ਸੋ ਇੱਥੇ ਵੀਡੀਓ ਖਤਮ ਕਰਦੇ ਹਾਂ। ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। Thank you very much. Sat Sri